ਲੁਧਿਆਣਾ ਦੇ ਸਾਬਕਾ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ farewell party ਦਾ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ। ਵੀਡੀਓ ਦੇ ਵਿੱਚ ਸਮਸਤ ਜ਼ਿਲ੍ਹਾ ਦੇ ਸੀਨੀਅਰ ਪੁਲਿਸ ਅਧਿਕਾਰੀ ਖੁੱਲ੍ਹ ਕੇ ਨੱਚਦੇ ਹੋਏ ਨਜ਼ਰ ਆ ਰਹੇ ਨੇ। ਸਾਬਕਾ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ, ਸਿਗਨਲ ਹੋਇਆ ਵਾ ਗਾਰਡ ਵਿਸਲਾਂ ਪਿਆ ਵਜਾਵੇ, ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ, ਲੱਖ ਰਾਜੇ ਬਹਿ ਤੁਰ ਗਏ ਉੱਥੇ ਦੀ ਉੱਥੇ ਹੈ ਦਿੱਲੀ, ਜੱਗ ਜੰਕਸ਼ਨ ਦਾ ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ, ਲੱਖ ਪੰਛੀ ਬਹਿ ਉੱਡ ਗਏ ਬੁੱਢੇ ਬੋਹੜ ਬਿਰਛ ਦੇ ਉੱਤੇ, ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਦੱਸ ਦਈਏ ਕਿ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਇਹ ਵੀ ਚਰਚਾ ਕੀਤੀ ਜਾ ਰਹੀ ਹੈ ਕਿ ਮਨਦੀਪ ਸਿੰਘ ਸਿੱਧੂ ਦੁਆਰਾ ਸਾਈਕਲ ਰੈਲੀ ਦੇ ਵਿੱਚ ਅਫਸਰਾਂ ਦੇ ਨਾਲ ਭੰਗੜਾ ਪਾਇਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦਾ ਤਬਾਦਲਾ ਕੀਤਾ ਗਿਆ, ਪਰ ਇਸ ਅਫਵਾਹ ਦੇ ਉੱਪਰ ਉਹਨਾਂ ਨੇ ਵਿਰਾਮ ਲਗਾਇਆ। ਪੁਲਿਸ ਲਾਈਨ ਦੇ ਵਿੱਚ farewell party ਦੇ ਵਿੱਚ ਵਿਸ਼ੇਸ਼ ਤੌਰ ਤੇ ਡਾਂਸ ਦੀ ਵੀਡੀਓ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਸਾਂਝੀ ਕੀਤੀ। ਸਿੱਧੂ ਦੀ ਇਸ farewell party ਤੇ ਐਡੀਸ਼ਨਲ ਸੀਪੀ ਜਸਕਿਰਨਜੀਤ ਸਿੰਘ ਤੀਜਾ, ਸੁਹੇਲ ਮੀਰ, ਤੁਸ਼ਾਰ ਗੁਪਤਾ, ਹਰਮੀਤ ਸਿੰਘ ਹੁੰਦਲ, ਰੁਪਿੰਦਰ ਕੌਰ ਸਰਾਂ, ਜਤਿੰਦਰ ਚੋਪੜਾ, ਏਸੀਪੀ ਮਨਦੀਪ ਸਿੰਘ, ਵੈਭਵ ਸਹਿਗਲ, ਸੁਮਿਤ ਸੂਦ, ਜਸਰੂਪ ਕੌਰ ਬਾਠ, ਸੁਖਨਾਥ ਸਿੰਘ ਅਤੇ ਗੁਰਇਕਬਾਲ ਸਿੰਘ ਸਮੇਤ ਕਈਆਂ ਨੇ ਜੰਮ ਕੇ ਡਾਂਸ ਕੀਤਾ। SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਲੁਧਿਆਣਾ ਦੇ ਸਾਬਕਾ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ farewell party ਦਾ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ। ਵੀਡੀਓ ਦੇ ਵਿੱਚ ਸਮਸਤ ਜ਼ਿਲ੍ਹਾ ਦੇ ਸੀਨੀਅਰ ਪੁਲਿਸ ਅਧਿਕਾਰੀ ਖੁੱਲ੍ਹ ਕੇ ਨੱਚਦੇ ਹੋਏ ਨਜ਼ਰ ਆ ਰਹੇ ਨੇ। ਸਾਬਕਾ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ, ਸਿਗਨਲ ਹੋਇਆ ਵਾ ਗਾਰਡ ਵਿਸਲਾਂ ਪਿਆ ਵਜਾਵੇ, ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ, ਲੱਖ ਰਾਜੇ ਬਹਿ ਤੁਰ ਗਏ ਉੱਥੇ ਦੀ ਉੱਥੇ ਹੈ ਦਿੱਲੀ, ਜੱਗ ਜੰਕਸ਼ਨ ਦਾ ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ, ਲੱਖ ਪੰਛੀ ਬਹਿ ਉੱਡ ਗਏ ਬੁੱਢੇ ਬੋਹੜ ਬਿਰਛ ਦੇ ਉੱਤੇ, ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਦੱਸ ਦਈਏ ਕਿ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਇਹ ਵੀ ਚਰਚਾ ਕੀਤੀ ਜਾ ਰਹੀ ਹੈ ਕਿ ਮਨਦੀਪ ਸਿੰਘ ਸਿੱਧੂ ਦੁਆਰਾ ਸਾਈਕਲ ਰੈਲੀ ਦੇ ਵਿੱਚ ਅਫਸਰਾਂ ਦੇ ਨਾਲ ਭੰਗੜਾ ਪਾਇਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦਾ ਤਬਾਦਲਾ ਕੀਤਾ ਗਿਆ, ਪਰ ਇਸ ਅਫਵਾਹ ਦੇ ਉੱਪਰ ਉਹਨਾਂ ਨੇ ਵਿਰਾਮ ਲਗਾਇਆ। ਪੁਲਿਸ ਲਾਈਨ ਦੇ ਵਿੱਚ farewell party ਦੇ ਵਿੱਚ ਵਿਸ਼ੇਸ਼ ਤੌਰ ਤੇ ਡਾਂਸ ਦੀ ਵੀਡੀਓ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਸਾਂਝੀ ਕੀਤੀ। ਸਿੱਧੂ ਦੀ ਇਸ farewell party ਤੇ ਐਡੀਸ਼ਨਲ ਸੀਪੀ ਜਸਕਿਰਨਜੀਤ ਸਿੰਘ ਤੀਜਾ, ਸੁਹੇਲ ਮੀਰ, ਤੁਸ਼ਾਰ ਗੁਪਤਾ, ਹਰਮੀਤ ਸਿੰਘ ਹੁੰਦਲ, ਰੁਪਿੰਦਰ ਕੌਰ ਸਰਾਂ, ਜਤਿੰਦਰ ਚੋਪੜਾ, ਏਸੀਪੀ ਮਨਦੀਪ ਸਿੰਘ, ਵੈਭਵ ਸਹਿਗਲ, ਸੁਮਿਤ ਸੂਦ, ਜਸਰੂਪ ਕੌਰ ਬਾਠ, ਸੁਖਨਾਥ ਸਿੰਘ ਅਤੇ ਗੁਰਇਕਬਾਲ ਸਿੰਘ ਸਮੇਤ ਕਈਆਂ ਨੇ ਜੰਮ ਕੇ ਡਾਂਸ ਕੀਤਾ। SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਲੁਧਿਆਣਾ ਦੇ ਸਾਬਕਾ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ farewell party ਦਾ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ। ਵੀਡੀਓ ਦੇ ਵਿੱਚ ਸਮਸਤ ਜ਼ਿਲ੍ਹਾ ਦੇ ਸੀਨੀਅਰ ਪੁਲਿਸ ਅਧਿਕਾਰੀ ਖੁੱਲ੍ਹ ਕੇ ਨੱਚਦੇ ਹੋਏ ਨਜ਼ਰ ਆ ਰਹੇ ਨੇ। ਸਾਬਕਾ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ, ਸਿਗਨਲ ਹੋਇਆ ਵਾ ਗਾਰਡ ਵਿਸਲਾਂ ਪਿਆ ਵਜਾਵੇ, ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ, ਲੱਖ ਰਾਜੇ ਬਹਿ ਤੁਰ ਗਏ ਉੱਥੇ ਦੀ ਉੱਥੇ ਹੈ ਦਿੱਲੀ, ਜੱਗ ਜੰਕਸ਼ਨ ਦਾ ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ, ਲੱਖ ਪੰਛੀ ਬਹਿ ਉੱਡ ਗਏ ਬੁੱਢੇ ਬੋਹੜ ਬਿਰਛ ਦੇ ਉੱਤੇ, ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਦੱਸ ਦਈਏ ਕਿ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਇਹ ਵੀ ਚਰਚਾ ਕੀਤੀ ਜਾ ਰਹੀ ਹੈ ਕਿ ਮਨਦੀਪ ਸਿੰਘ ਸਿੱਧੂ ਦੁਆਰਾ ਸਾਈਕਲ ਰੈਲੀ ਦੇ ਵਿੱਚ ਅਫਸਰਾਂ ਦੇ ਨਾਲ ਭੰਗੜਾ ਪਾਇਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦਾ ਤਬਾਦਲਾ ਕੀਤਾ ਗਿਆ, ਪਰ ਇਸ ਅਫਵਾਹ ਦੇ ਉੱਪਰ ਉਹਨਾਂ ਨੇ ਵਿਰਾਮ ਲਗਾਇਆ। ਪੁਲਿਸ ਲਾਈਨ ਦੇ ਵਿੱਚ farewell party ਦੇ ਵਿੱਚ ਵਿਸ਼ੇਸ਼ ਤੌਰ ਤੇ ਡਾਂਸ ਦੀ ਵੀਡੀਓ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਸਾਂਝੀ ਕੀਤੀ। ਸਿੱਧੂ ਦੀ ਇਸ farewell party ਤੇ ਐਡੀਸ਼ਨਲ ਸੀਪੀ ਜਸਕਿਰਨਜੀਤ ਸਿੰਘ ਤੀਜਾ, ਸੁਹੇਲ ਮੀਰ, ਤੁਸ਼ਾਰ ਗੁਪਤਾ, ਹਰਮੀਤ ਸਿੰਘ ਹੁੰਦਲ, ਰੁਪਿੰਦਰ ਕੌਰ ਸਰਾਂ, ਜਤਿੰਦਰ ਚੋਪੜਾ, ਏਸੀਪੀ ਮਨਦੀਪ ਸਿੰਘ, ਵੈਭਵ ਸਹਿਗਲ, ਸੁਮਿਤ ਸੂਦ, ਜਸਰੂਪ ਕੌਰ ਬਾਠ, ਸੁਖਨਾਥ ਸਿੰਘ ਅਤੇ ਗੁਰਇਕਬਾਲ ਸਿੰਘ ਸਮੇਤ ਕਈਆਂ ਨੇ ਜੰਮ ਕੇ ਡਾਂਸ ਕੀਤਾ। SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।